ਗੱਲ ਆਪਾਂ ਮਾਝੇ ਦੀ ਕਰ ਰਹੇ ਸੀਗੇ ਤੇ ਮਾਝੇ ਵਾਲੀ ਸੀਟ ਹੀ ਨਾਲ ਡਿਸਕਸ ਕਰਦੇ ਹਾਂ। gurdaspur ਬਾਰਡਰ ਇਲਾਕਾ ਹੈ, ਉੱਥੋਂ ਰੰਧਾਵਾ ਸਾਹਿਬ ਨੇ ਉਪ ਮੁੱਖ ਮੰਤਰੀ ਰਹੇ ਪੰਜਾਬ ਦੇ, ਵੱਡਾ ਚਿਹਰਾ ਨੇ।
ਹੂੰ
ਸਾਹਮਣੇ ਸ਼ੈਰੀ ਕਲਸੀ ਨੌਜਵਾਨ ਚਿਹਰਾ, ਬੜਾ ਖਿੱਚ ਕੇ ਉਹਨਾਂ ਨੇ ਪ੍ਰਚਾਰ ਕੀਤਾ, ਭਾਜਪਾ ਦਾ ਉਮੀਦਵਾਰ ਵੀ ਤਕੜਾ ਹੈਗਾ।
ਜੀ। ਹੂੰ
ਕਿਵੇਂ ਦੇਖਦੇ ਹੋ ਇਸ ਲੜਾਈ ਨੂੰ?
ਮੁਕਾਬਲਾ ਉੱਥੇ ਵੀ ਚਾਰ ਕੋਨਾ ਹੈ।
ਚਾਰ ਕੋਨਾ ਮੰਨਦੇ ਹੋ?
ਅਕਾਲੀ ਦਲ ਵੱਲੋਂ ਡਾਕਟਰ ਦਲਜੀਤ ਸਿੰਘ ਨੇ, ਜਿਹੜੇ ਕਿ ਅਕਾਲੀ ਦਲ ਦੇ ਬਹੁਤ ਜ਼ਿਆਦਾ ਸੀਨੀਅਰ ਆਗੂ ਨੇ, ਜਿਹੜੇ ਪੰਜਾਬ ਦਾ ਅਕਾਲੀ ਦਲ ਦਾ ਸਾਰਾ ਦਫ਼ਤਰ ਚਲਾਉਂਦੇ ਨੇ, ਠੀਕ ਹੈ ਨਾ?
ਚੀਮਾ, ਬਿਲਕੁਲ। ਹੂੰ ਜੀ।
ਮੁਕਾਬਲਾ ਤਾਂ ਚਾਰ ਕੋਨਾ, ਪਰ ਉੱਥੇ ਕਰਨ ਜੀ ਪਿਛਲੇ ਸਮੇਂ ਦੇ ਵਿੱਚ ਚੋਣ ਪਲਟੀ ਹੈ।
ਹੂੰ ਹੂੰ ਜੀ।
ਇੱਕ ਸਮਾਂ ਲੱਗਦਾ ਸੀ ਕਿ ਦਿਨੇਸ਼ ਬੱਬੂ ਵਾਸਤੇ ਉਹ ਸੀਟ ਬਹੁਤ ਸੌਖੀ ਹੈ।
ਹੂੰ
ਉਹ ਸੁਜਾਨਪੁਰ, ਭੋਆ, ਪਠਾਨਕੋਟ ਤੇ ਉੱਪਰਲਾ ਜਿਹੜਾ ਏਰੀਆ ਸੀ ਨਾ ਸਾਰੇ ਚੋਂ, ਉਹ ਵਧੀਆ ਲੀਡ ਲੈ ਰਹੇ ਸੀ, ਪਰ ਕਾਂਗਰਸ ਨੇ ਉੱਥੇ ਕਾਫੀ ਹੱਦ ਤੱਕ ਆਪ ਨੂੰ ਰਿਕਵਰ ਕੀਤਾ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਆਏ ਤੁਸੀਂ ਪਠਾਨਕੋਟ, ਇੱਧਰ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਕਾਦੀਆਂ ਜਾਂ gurdaspur, ਉੱਥੇ ਰੰਧਾਵਾ ਬਿਲਕੁਲ ਹਾਵੀ ਹੋ ਗਿਆ ਤੇ ਉਹ ਸੀਟ ਰੰਧਾਵਾ ਸੌਖੀ ਜਿੱਤ ਰਿਹਾ।
ਜੀ। ਹੂੰ ਹੂੰ ਹੂੰ
ਉੱਥੇ ਮੈਂ ਤੁਹਾਨੂੰ ਇੱਕ ਹੋਰ ਵੀ ਕਾਰਨ ਦੱਸ ਦਿੰਦਾ, ਰੰਧਾਵੇ ਨੂੰ ਉੱਥੇ ਸਾਰਾ ਜਿਤਾਉਣਾ ਚਾਹੁੰਦੇ ਨੇ, ਚਾਹੇ ਉਹ ਅਕਾਲੀ ਦਲ ਵਾਲੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਉਹ ਕਾਂਗਰਸੀ ਨੇ।
ਜੀ। ਹੂੰ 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 ਕਾਰਨ?
ਕਾਰਨ ਇਹ ਆ, ਪ੍ਰਤਾਪ ਸਿੰਘ ਰੰਧਾਵੇ ਦੇ ਮੂਹਰੇ ਜੇ ਸਾਹਮਣੇ ਕੋਈ ਖੜਾ ਹੈ ਨਾ ਪੰਜਾਬ ਦੀ ਪੋਲਿਟਿਕਸ 'ਚ, ਉਹ ਸਰਦਾਰ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਹੈ।
ਹੂੰ ਹੂੰ ਬਿਲਕੁਲ ਸਹੀ।
ਜੇ ਸੁੱਖੀ ਰੰਧਾਵਾ ਦਿੱਲੀ ਜਾਏਗਾ ਤਾਂ ਹੀ ਪੇੜ ਵਿਹਲਾ ਹੋਣਾ ਨਾ।
ਹੂੰ
ਮੁੱਖ ਮੰਤਰੀ ਆਖਰਕਾਰ ਜੰਗ ਤਾਂ ਮੁੱਖ ਮੰਤਰੀ ਬਣਨ ਦੀ ਹੈ, ਨਿਸ਼ਾਨਾ ਤਾਂ ਦੋ ਹਜ਼ਾਰ ਸਤਾਈ ਹੈ।
ਹੂੰ ਜੀ। ਹੂੰ
ਸੋ ਪ੍ਰਤਾਪ ਸਿੰਘ ਬਾਜਵਾ ਦਾ ਉੱਥੇ ਜੋਗਿੰਦਰਪਾਲ ਸਿੰਘ, ਜੋਗਿੰਦਰਪਾਲ ਭੂਆ ਵਾਲਾ ਐਮ ਐਲ ਏ ਆ, ਅਰੁਣਾ ਚੌਧਰੀ ਆ, ਉਹਨਾਂ ਨਾਲ ਵਧੀਆ ਇਕੁਏਸ਼ਨ ਹੈ, ਠੀਕ ਹੈ ਨਾ?
ਹੂੰ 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 ਬਾਜਵਾ ਨੇ ਕਹਿੰਦੇ ਐਤਕੀ ਜਿਹੜੀ ਤੁਸੀਂ ਹੁਣ ਪੁਆਇੰਟ ਦੱਸਿਆ, ਇਸੇ ਤਰੀਕੇ ਰਾਜਾ ਵੜਿੰਗ ਵੀ ਟੰਗਤਾ, ਇਸੇ ਤਰੀਕੇ ਆਹ ਰੰਧਾਵਾ ਸਾਹਿਬ ਵੀ। ਫਿਰ ਕਹਿੰਦੇ ਲੈ ਦੇ ਕੇ ਚਿਹਰਾ ਬਚੇ ਮੁੱਖ ਮੰਤਰੀ ਦਾ, ਰੰਧਾਵਾ ਬਚੇ,
ਪ੍ਰਤਾਪ ਸਿੰਘ ਬਾਜਵਾ ਬੱਚੇ, ਬਿਲਕੁਲ ਸਹੀ ਗੱਲ ਹੈ।
ਸੌਰੀ ਬਾਜਵਾ ਬਚੇ, ਬਿਲਕੁਲ।
ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿਹੜਾ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦਾ ਡੇਰਾ ਬਾਬਾ ਨਾਨਕ ਤੋਂ ਇੰਚਾਰਜ ਆ ਨਾ, ਉਹ ਵੀ ਚਾਹੁੰਦਾ ਵੀ ਇਹ ਰੰਧਾਵਾ ਚੋਣ ਜਿੱਤ ਜਾਵੇ।
ਹੂੰ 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 ਜੀ।
ਹੁਣ ਉਹ ਕਿਉਂ ਚਾਹੁੰਦਾ?
ਹੂੰ
ਰੰਧਾਵਾ ਸੀਟ ਖਾਲੀ ਕਰੇਗਾ ਡੇਰਾ ਬਾਬਾ ਨਾਨਕ, ਜਿਮਨੀ ਚੋਣ ਹੋਏਗੀ, ਸਰਕਾਰੀ ਪ੍ਰਭਾਵ ਵਰਤ ਕੇ ਉਹ ਖੁਦ ਦਾ ਵੀ ਜੀ ਕਰਦਾ ਵੀ ਮੈਂ ਵੀ ਐਮ ਐਲ ਏ ਬਣਾ ਏ।
ਹੂੰ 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 ਮੈਂ ਵੀ ਐਮਐਲਏ ਬਣਾ, ਬਿਲਕੁਲ।
ਸੋ ਉਹ ਸੀਟ ਮੇਰਾ ਖਿਆਲ ਆ ਸੁੱਖੀ ਰੰਧਾਵੇ ਉਹਨਾਂ ਵਾਸਤੇ ਬਹੁਤ ਸੌਖੀ ਬਣ ਗਈ ਆ।
ਹੂੰ ਤੁਹਾਨੂੰ ਲੱਗਦਾ ਨਹੀਂ ਕਿ ਕਿਉਂਕਿ ਮੋਦੀ ਸਾਹਿਬ ਨੇ ਬਹੁਤ ਤਕੜੀ ਰੈਲੀ ਕੀਤੀ ਸੀ ਪੰਜਾਬ ਦੇ ਵਿੱਚ, ਤਿੰਨ ਰੈਲੀਆਂ ਚੋਂ gurdaspur ਸਭ ਤੋਂ ਵੱਡਾ ਇਕੱਠ ਸੀ, ਬੀਜੇਪੀ ਦਾ ਜਾਂ ਮੋਦੀ ਦੇ ਚਿਹਰੇ ਦਾ ਫੈਕਟਰ ਬੱਬੂ ਦੀ ਮਦਦ ਨਹੀਂ ਕਰ ਸਕਿਆ?
ਨਹੀਂ, ਦੇਖੋ ਗੱਲ ਇਹ ਆ, ਪੰਜਾਬ ਇੱਕ ਇਦਾਂ ਦੀ ਸਟੇਟ ਹੈ ਜਿੱਥੇ ਦਿੱਲੀ ਵਾਲਿਆਂ ਦਾ ਕੋਈ ਬਹੁਤਾ ਇਫੈਕਟ ਨਹੀਂ ਹੈਗਾ।
ਹੂੰ ਜੀ।
ਇਹ ਸੱਚਾਈ ਹੈ ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਕੇਜਰੀਵਾਲ ਹੋਰਾਂ ਦੀ ਡਿਮਾਂਡ ਪੰਜਾਬ ਦੇ ਵਿੱਚ ਜ਼ੀਰੋ ਪਰਸੈਂਟ ਸੀ।
ਹੂੰ
ਭਗਵੰਤ ਮਾਨ ਦੀ ਡਿਮਾਂਡ ਸੀ, ਲੇਕਿਨ ਕੇਜਰੀਵਾਲ ਦੀ ਡਿਮਾਂਡ ਨਹੀਂ ਸੀ।
ਹੂੰ ਹੂੰ ਜੀ।
ਸੋ ਇਦਾਂ ਦਾ ਇਫੈਕਟ ਪੰਜਾਬੀ ਬਹੁਤਾ ਨਹੀਂ ਮੰਨਦੇ।
ਹੂੰ।